ਨੰਗਲ ਪੁਲਿਸ ਵੱਲੋਂ ਐਸਐਸਪੀ ਰੂਪਨਗਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਈ ਬਲਾਕ ਚੌਂਕ ਤੇ ਇੱਕ ਵਿਸ਼ੇਸ਼ ਨਾਕਾ ਲਗਾਇਆ ਗਿਆ, ਜਿਸ ਦੌਰਾਨ ਆਉਣ ਜਾਣ ਵਾਲੀਆਂ ਸ਼ੱਕੀ ਗੱਡੀਆਂ ਦੀ ਚੈਕਿੰਗ ਕੀਤੀ ਗਈ ਤੇ ਬਿਨਾਂ ਨੰਬਰ ਪਲੇਟ ਵਾਲੇ ਵਾਹਨਾਂ ਦੇ ਚਲਾਨ ਵੀ ਕੀਤੇ ਗਏ। ਗੱਲਬਾਤ ਕਰਦਿਆਂ ਨੰਗਲ ਥਾਣਾ ਮੁਖੀ ਰਾਹੁਲ ਸ਼ਰਮਾ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸ਼ਾਮ ਪੰਜ ਤੋਂ ਅੱਠ ਵਜੇ ਤੱਕ ਨੰਗਲ ਦੇ ਆਈ ਬਲਾਕ ਚੌਂਕ ਅਤੇ ਨਵਾਂ ਨੰਗਲ ਵਿਖੇ ਵੀ ਇਹ ਵਿਸ਼ੇਸ਼ ਨਾਕੇ ਲਗਾਏ ਗਏ ਤੇ ਖਾਸ ਤੌਰ ਤੇ ਵਾਹਨ ਐਪ ਦੀ ਵਰਤੋਂ ਨਾਲ ਗੱਡੀਆਂ ਦੀ ਰਜਿਸਟ੍ਰੇਸ਼ਨ ਨੂੰ ਵੀ ਚੈੱਕ ਕੀਤਾ ਜਾ ਰਿਹਾ ਹੈ ਤੇ ਜਿਨ੍ਹਾਂ ਵਾਹਨਾਂ ਦੇ ਕਾਗਜ਼ਾਤ ਪੂਰੇ ਨਹੀਂ ਹਨ, ਉਹਨਾਂ ਤੇ ਬਣਦੀ ਕਾਰਵਾਈ ਦੇ ਤਹਿਤ ਚਲਾਨ ਵੀ ਕੀਤੇ ਗਏ ਹਨ। ਵੇਖੋ ਤਸਵੀਰਾਂ ਤੇ ਸੁਣੋ ਗੱਲਬਾਤ ਕਰਦਿਆਂ ਥਾਣਾ ਮੁਖੀ ਨੰਗਲ ਰਾਹੁਲ ਸ਼ਰਮਾ ਨੇ ਇਸ ਨਾਕੇ ਨੂੰ ਲੈ ਕੇ ਕੀ ਕਿਹਾ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਹੋਏ ਸੀ ਕਿ ਆਪਣੇ ਥਾਣੇ ਦੇ ਏਰੀਏ ਵਿੱਚ ਪੰਜ ਤੋਂ ਅੱਠ ਵਜੇ ਤੱਕ ਨਾਕਾ ਲਗਾਇਆ ਜਾਵੇ ਤੇ ਟੂ ਵੀਲਰ ਦੀ ਚੈਕਿੰਗ ਕੀਤੀ ਜਾਵੇ। ਉਸ ਦੇ ਸੰਬੰਧ ਵਿੱਚ ਆਪਣਾ ਮੈਂ ਖੁਦ ਤੇ ਮੇਰੀ ਫੋਰਸ ਵੱਲੋਂ ਅੱਜ ਤੇ ਚੌਂਕੀ ਇੰਚਾਰਜ ਵੱਲੋਂ ਵੀ ਨਿਆ ਨੰਗਲ ਵਿਖੇ ਨਾਕਾਬੰਦੀ ਕੀਤੀ ਗਈ ਹੈ ਤੇ ਆਪਾਂ ਵੱਧ ਤੋਂ ਵੱਧ ਵਹੀਕਲਸ ਨੂੰ ਚੈੱਕ ਕਰ ਰਹੇ ਨੇ ਤੇ ਇਹਨਾਂ ਦੀ ਵਾਹਨ ਐਪ ਤੋਂ ਜਿਹੜੀ ਹੈਗੀ ਆਪਾਂ ਉਹਨਾਂ ਦੀ ਸਰਚ ਕਰ ਰਹੇ ਨੇ ਕਿ ਇਹ ਨੰਬਰ ਸਹੀ ਹੈ ਜਾਂ ਗਲਤ ਹੈ ਜੀ। ਇਹ ਹੈ ਕਿ ਲਾਅ ਲਾਅ ਜੋ ਮਤਲਬ ਕਾਨੂੰਨ ਮੁਤਾਬਕ ਜੋ ਵੀ ਲਾਅ ਮੁਤਾਬਕ ਬਣਦਾ ਹੈ, ਉਸ ਆਧਾਰ ਤੇ ਕਾਰਵਾਈ ਕੀਤੀ ਜਾਊਗੀ।